ਇੱਕ ਸੇਠ ਦੁਕਾਨ ਕਰਦਾ ਹੈ, ਬੜੀ ਰੀਝ ਨਾਲ ਸੋਲਾਂ ਸੋਲਾਂ ਘੰਟੇ ਦੁਕਾਨ ਖੋਲ੍ਹਦਾ, ਕੰਮ ਕਰਦਾ ਹੈ, ਗਾਹਕ ਵੀ ਆਉਂਦੇ ਐ, ਪਰ ਸੋਚਦਾ ਰਹਿੰਦਾ ਵੀ ਬਰਕਤ ਨਹੀਂ ਆਉਂਦੀ। ਹਿੰਮਤ ਬੜੀ ਕਰਦਾ ਹੈ, ਕੋਸ਼ਿਸ਼ ਬੜੀ ਕਰਦਾ ਹੈ, ਹਰ ਬੰਦੇ ਕੋਲ ਕਹਿੰਦਾ ਹੈ, ਜਿਹੜਾ ਗਾਹਕ ਆਉਂਦਾ ਉਹਦੇ ਕੋਲ ਵੀ ਕਹਿੰਦਾ ਕਿ ਬਰਕਤ ਨਹੀਂ ਹੁੰਦੀ। ਕਾਰਨ ਕੀ ਸੀ? ਕਿੱਥੇ ਥੋੜਾ ਜਿਹਾ ਵੱਧ ਤੋਲਣਾ, ਥੋੜਾ ਜਿਹਾ ਘੱਟ ਤੋਲਦਾ ਸੀ। ਭਾਵ ਕਿ ਪੂਰੀ ਕੰਮ ਵਿੱਚ ਇਮਾਨਦਾਰੀ ਨਹੀਂ ਸੀ। ਕਿਸੇ ਨੇ ਦੱਸਿਆ ਕਿ ਕਿਸੇ ਚੰਗੇ ਬੰਦੇ ਦੀ ਸੰਗਤ ਕਰ, ਕਿਸੇ ਰੱਬ ਨਾਲ ਜੋੜਨ ਵਾਲੇ ਤੋਂ ਪੁੱਛ ਕਾਰਨ ਕੀ ਹੈ। ਘਰ ਵਿੱਚ ਗੱਲ ਕੀਤੀ ਤੇ ਪੁੱਛਿਆ ਕਿਹਦੇ ਕੋਲੇ ਜਾਈਏ। ਕਿਸੇ ਨੇ ਦੱਸਿਆ ਕਿ ਕੋਈ ਸਾਧੂ ਰੱਬ ਨਾਲ ਜੋੜਨ ਵਾਲੇ ਫਕੀਰ ਰਹਿੰਦੇ ਆ, ਤੂੰ ਜਾ, ਬੜੀ ਬੰਦਗੀ ਕਰਦੇ ਆ, ਤੂੰ ਪੁੱਛ ਜਾ ਕੇ ਉਹਨਾਂ। ਇਹ ਕਹਿੰਦੇ ਚਲਿਆ ਗਿਆ, ਜਾ ਕੇ ਬੈਠ ਗਿਆ ਕੋਲ, ਬੋਲੇ ਨਹੀਂ। ਕਹਿੰਦਾ ਜੀ ਬੜੀ ਮਿਹਨਤ ਕਰਦਾ ਹੈ ਪਰ ਕੰਮ ਵਿੱਚ ਬਰਕਤ ਨਹੀਂ ਹੁੰਦੀ, ਪਤਾ ਨਹੀਂ ਕੀ ਕਾਰਨ ਹੈ। ਬੋਲੇ ਨਾ ਰੱਬ ਦੇ ਪਿਆਰੇ, ਬੈਠੇ ਰਹੇ। ਕਾਫੀ ਟਾਈਮ ਬਾਅਦ ਨਾ ਜਦੋਂ ਇਹ ਬੈਠਾ ਰਿਹਾ, ਉਹਨਾਂ ਨੇ ਇੱਕੋ ਹੀ ਬਚਨ ਕੀਤਾ ਕਿ ਤੇ ਪੂਰਾ ਤੋਲਿਆ ਕਰ, ਆਖੋ ਸਤਨਾਮ, ਪੂਰਾ ਤੋਲਿਆ ਕਰ। ਉਹ ਕਹਿੰਦਾ ਥੋੜਾ ਜਿਹਾ ਤਾਂ ਮੈਂ ਰੱਖਦਾ ਜੀ, ਬਸ ਖਰਚਾ ਨਿਕਲਦਾ, ਕੰਮ ਪਹਿਲੇ ਹੀ ਨਹੀਂ ਚੱਲਦਾ, ਫਿਰ ਕੀ ਬਣੇਗਾ। ਫਿਰ ਚੁੱਪ ਰਹੇ। ਕਹਿੰਦੇ ਤੂੰ ਇਦਾਂ ਵੀ ਕਹਿ ਦਿਆ ਕਰ ਤਾਂ ਵੀ ਕੋਈ ਗੱਲ ਨਹੀਂ, ਵੀ ਤੂੰ ਆਪ ਹੀ ਤੋਲ ਲੈ ਜਿੰਨੇ ਦਾ ਲੈ ਕੇ ਜਾਣਾ। ਘਰ ਗਿਆ, ਗੱਲ ਇਹਨੂੰ ਜਚੀ ਨਹੀਂ ਕੋਈ। ਘਰ ਵਾਲੀ ਨੂੰ ਜਾ ਕੇ ਪੁੱਛਿਆ ਕਿ ਸਾਧੂ ਤਾਂ ਮਿਲੇ ਸੀ ਉੱਥੇ, ਇਦਾਂ ਕਹਿੰਦੇ ਆ ਵੀ ਪੂਰਾ ਤੋਲਿਆ ਕਰ। ਉਹ ਕਹਿੰਦੀ ਫਿਰ ਇੰਨਾ ਚਿਰ ਮਿਹਨਤ ਕਰਦਾ, ਇੰਨਾ ਕੁਛ ਹਰ ਹੀਲਾ ਕਰਕੇ ਵੇਖ ਲਿਆ, ਘਰ ਵਿੱਚ ਬਰਕਤ ਨਹੀਂ ਆਉਂਦੀ, ਬੜੇ ਹੀਲੇ ਕਰਕੇ ਵੇਖ ਲਏ, ਇਹ ਵੀ ਕਰਕੇ ਵੇਖ ਲੈ, ਬਚਨ ਮੰਨ।
ਪੂਰਾ ਤੋਲਿਆ ਕਰ। ਗਾਹਕ ਨੂੰ ਵੀ ਕਹਿ ਦਿੰਦਾ, ਕੰਮ ਸ਼ੁਰੂ ਕਰ ਦਿੱਤਾ। ਕਾਰੋਬਾਰ ਸ਼ੁਰੂ ਕਰ ਦਿੱਤਾ। ਜਦੋਂ ਕੋਈ ਆਉਂਦਾ, ਭਾਈ ਤੋਲ ਲੈ, ਤੂੰ ਵੀ ਤੋਲ ਸਕਦਾ ਹੈ। ਪੂਰਾ ਤੋਲਦਾ ਤੇ ਗੱਲਾਂ ਹੋਣ ਲੱਗੀਆਂ ਬਾਹਰ, ਬੜਾ ਇਮਾਨਦਾਰ ਬੰਦਾ ਹੈ ਜੀ, ਪੂਰਾ ਤੋਲਦਾ ਹੈ, ਕੰਮ 'ਚ ਬਿਜੀ ਹੁੰਦਾ। ਕਈ ਵਾਰੀ ਇਹ ਵੀ ਕਹਿੰਦਾ ਤੂੰ ਆਪ ਹੀ ਤੋਲ ਲੈ। ਕਹਿੰਦੇ ਹੌਲੀ ਹੌਲੀ ਲੋਕਾਂ ਨਾਲ ਪ੍ਰੇਮ ਪਿਆਰ ਬਣਿਆ। ਕਹਿੰਦੇ ਇੰਨੇ ਗਾਹਕ ਆਉਣੇ ਸ਼ੁਰੂ ਹੋ ਗਏ ਵੀ ਕੰਮ ਸਾਂਭਣਾ ਔਖਾ ਹੋ ਗਿਆ। ਐਸੀ ਬਰਕਤ ਪਰਮਾਤਮਾ ਨੇ ਪਾਈ ਇਮਾਨਦਾਰੀ ਵਿੱਚ। ਤੋਲਣ ਲੱਗਾ ਤੇ ਜਦੋਂ ਹੌਲੀ ਹੌਲੀ ਨਾ ਕਹਿੰਦੇ ਇੰਨਾ ਕੁ ਧਨ ਉਹਦੇ ਕੋਲ ਆ ਗਿਆ ਕਿ ਸੋਨੇ ਦੇ ਵੱਟੇ ਖਰੀਦ ਲਏ। ਸ਼ਬਦ ਲੈਣ ਕੀ ਜਾਂਦੇ ਨਾ ਬੰਦਾ, ਸ਼ਬਦ ਵੀ ਮੈਨੂੰ ਆਹ ਸ਼ਬਦ ਦੇ ਦਿਓ ਜੀ, ਮੇਰਾ ਕਾਰੋਬਾਰ ਚੱਲੇ। ਜੇ ਸ਼ਬਦਾਂ ਮਗਰ ਜਾਵਾਂਗੇ ਪਤਾ ਨਹੀਂ ਕਿੰਨੇ ਸ਼ਬਦ ਲੈਣੇ ਪੈਣੇ ਆ। ਪਰ ਗੁਰੂ ਦੇ ਪਿਆਰੇ ਕਹਿੰਦੇ ਆ ਵੀ ਇੱਕ ਸ਼ਬਦ ਜਪ ਲਿਆ ਕਰ, ਬਹੁਤੇ ਸ਼ਬਦ ਲੈਣ ਦੀ ਵੀ ਤੈਨੂੰ ਜ਼ਰੂਰਤ ਨਹੀਂ ਪੈਣੀ। ਉਹ ਹੈ ਮੂਲ ਮੰਤਰ। ਆਖੋ ਸਤਨਾਮ। ਸਾਰੇ ਸ਼ਬਦਾਂ ਦਾ ਇੱਕੋ ਹੀ ਸ਼ਬਦ ਹੈ ਮੂਲ ਮੰਤਰ, ਜਿਹੜਾ ਮੂਲ ਹੈ, ਐਸਾ ਮੰਤਰ ਹੈ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਿੱਤਾ। ਇਹ ਮੂਲ ਮੰਤਰ ਵੀ ਜਪਦਾ ਹੈ ਤੇ ਪੂਰਾ ਤੋਲਦਾ, ਸੋਨੇ ਦੇ ਵੱਟੇ ਕਹਿੰਦੇ ਬਣ ਗਏ। ਬੜਾ ਖੁਸ਼ ਹੋਇਆ, ਕਹਿੰਦਾ ਚੱਲੀਏ ਮਿਲ ਕੇ ਆਈਏ ਸਾਧੂਆਂ ਨੂੰ, ਥੋੜਾ ਬੜੀ ਜੁਗਤੀ ਦੱਸੀ, ਮੇਰਾ ਤੇ ਬੜਾ ਕੰਮ ਧੰਦਾ ਵਧਿਆ। ਕਿਉਂਕਿ ਕਈ ਵਾਰੀ ਨਾ ਬੰਦਾ ਕੰਮ ਤਾਂ ਸ਼ੁਰੂ ਕਰ ਲੈਂਦਾ, ਪਰ ਉਹਨੂੰ ਚਲਾਉਣ ਦਾ ਤਰੀਕਾ ਵਾਹਿਗੁਰੂ ਦੀ ਕਿਰਪਾ ਨਾਲ ਨਹੀਂ ਆਉਂਦਾ। ਬੋਲੀ ਦੇ ਸਿਰ ਤੇ ਵੀ ਦੁਕਾਨਦਾਰੀਆਂ ਚੱਲਦੀਆਂ, ਘਰ ਦੇ ਸਿਰ ਤੇ ਵੀ ਦੁਕਾਨਦਾਰੀਆਂ ਚੱਲਦੀਆਂ, ਸਾਡੇ ਮਿਲਵੰ ਮਿਲਵਰਤਨ ਨਾਲ ਵੀ ਚੱਲਦੀਆਂ। ਕਈ ਤਰ੍ਹਾਂ ਦੇ ਫਿਰ ਇਹ ਸੇਧਾਂ ਸਾਨੂੰ ਗੁਰੂ ਸਾਹਿਬ ਜੀ ਤੋਂ ਮਿਲਦੀਆਂ। ਜਿਹੜੀ ਨਿਮਰਤਾ ਹੈ ਇਹ ਗੁਰਸਿੱਖ ਦਾ ਗਹਿਣਾ ਹੈ, ਗਹਿਣਾ ਦੱਸਿਆ। ਹੁਣ ਜਦੋਂ ਬੰਦਾ ਗਹਿਣਾ ਬਣ ਜੇ, ਗਹਿਣੇ ਨੂੰ ਹਰ ਕੋਈ ਪਸੰਦ ਕਰਦਾ ਹੈ। ਨਿਮਰਤਾ ਨੂੰ ਗਹਿਣਾ ਦੱਸਿਆ ਮਹਾਰਾਜ ਨੇ ਵੀ ਨਿਮਰਤਾ ਇੱਕ ਗਹਿਣਾ ਹੈ ਗੁਰਸਿੱਖ ਦਾ, ਇਹ ਗੁਰਸਿੱਖ ਵਿੱਚ ਹੋਣੀ ਚਾਹੀਦੀ ਹੈ।
ਬੋਲੀ ਰੁੱਖੀ ਹੈ, ਭਾਵੇਂ ਜਿੰਨਾ ਮਰਜ਼ੀ ਮਹਿੰਗਾ ਸਮਾਨ ਪਾ ਲਓ, ਡੀਲ ਨਹੀਂ ਕਰਨਾ ਆਉਂਦਾਗਾ, ਸੌਦਾ ਤੇ ਬੰਦਾ ਪਾ ਲੈਂਦਾ ਸੋਹਣਾ, ਪਰ ਚਲਾਣਾ ਕਿੱਥੋਂ ਸਿੱਖੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਫਲ ਫਿੱਕੇ ਫੁੱਲ ਵਕ ਵਕੇ, ਕੰਮ ਨਾ ਆਵੇ ਪੱਤ। ਸਿਮਲ ਦੇ ਰੁੱਖ ਵਰਗਾ ਕੰਮ ਨਾ ਹੋਵੇ। ਸਿਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਖਿੱਤ। ਉੱਚਾ ਲੰਮਾ ਸੋਹਣਾ ਬੜਾ ਹੁੰਦਾ ਸਿਮਲ ਦਾ ਦਰਖਤ। ਪੰਛੀ ਭੱਜ ਕੇ ਜਾਂਦੇ ਆ ਵੀ ਪਤਾ ਨਹੀਂ ਕੀ ਮਿਲੂ ਉਹ ਤੋਂ। ਬੰਦਾ ਬੜਾ ਸੁਲਝਿਆ ਤੇ ਸਿਆਣਾ ਲੱਗਦਾ ਹੁੰਦਾ, ਪਰ ਕਈ ਵਾਰੀ ਗੱਲ ਕਰੀਦੀ ਹੈ ਪੱਲੇ ਕੁਝ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਸਿਮਲ ਦੇ ਰੁੱਖ ਵੱਲ ਪੰਛੀ ਭੱਜ ਕੇ ਜਾਂਦੇ ਆ ਆਸ ਕਰਕੇ। ਜਦੋਂ ਜਾ ਕੇ ਵੇਖਿਆ ਫਲ ਫਿੱਕੇ ਫੁੱਲ ਵਕ ਵਕੇ, ਕੰਮ ਨਾ ਆਵੇ ਪੱਤ, ਕੰਮ ਕੁਝ ਵੀ ਨਹੀਂ ਆਉਂਦਾ। ਬੋਲੀ ਕਿਹਾ ਸੀ ਨਾ ਕੱਲ ਵੀ ਵੀ ਸ਼ਬਦ ਬੰਦੇ ਸ਼ਬਦ ਹੀ ਬੰਦੇ ਨੂੰ ਜੋੜ ਦਿੰਦੇ ਨੇ, ਸ਼ਬਦ ਹੀ ਬੰਦੇ ਨੂੰ ਤੋੜ ਦਿੰਦੇ ਨੇ। ਸ਼ਬਦਾਂ ਵਿੱਚ ਬੜੀ ਪਾਵਰ ਹੈ। ਇਹਦੇ ਸ਼ਬਦ ਵਧੀਆ ਹੋ ਗਏ, ਬਾਣੀ ਪੜਨ ਲੱਗ ਪਿਆ, ਪੂਰਾ ਤੋਲਦਾ, ਵੱਧ ਤੋਲਦਾ, ਸੋਨੇ ਦੇ ਵੱਟੇ ਖਰੀਦ ਲਏ, ਗਿਆ ਲੈ ਕੇ ਸਾਧੂਆਂ ਕੋਲ। ਪਰਮਾਤਮਾ ਨੇ ਕਿਰਪਾ ਕੀਤੀ ਹੈ ਵਾਹਿਗੁਰੂ ਨੇ। ਹਾਂ, ਉਹ ਕਹਿੰਦਾ ਕਰਦਾ ਤੇ ਪਰਮਾਤਮਾ ਹੀ ਆ, ਅਸੀਂ ਕੁਝ ਨਹੀਂ ਕਰ ਸਕਦੇ। ਇਸ ਤੇ ਕਹਿੰਦੇ ਆ ਕਰਮ ਮਾੜੇ ਛੱਡ ਕੇ ਪਰਮਾਤਮਾ ਦੀ ਬੰਦਗੀ ਕਰ, ਉਹ ਮਿਹਰ ਕਰੇ। ਜਦੋਂ ਗਿਆ ਕਹਿੰਦੇ ਇਦਾਂ ਕਰ, ਜਿਹੜੇ ਵੱਟੇ ਲੈ ਕੇ ਆਇਆ ਨਾ ਸੋਨੇ ਦੇ, ਇਹਨੂੰ ਨਦੀ 'ਚ ਫੈਂਕ ਦਿਆ, ਨੇੜੇ ਵਗਦੀ। ਉਹ ਫੇਰ ਹੈਰਾਨ ਹੋ ਗਿਆ, ਸਵਾਲ ਕਰਨ ਲੱਗ ਪਿਆ, ਬੜੀ ਮਿਹਨਤ ਲੱਗੀ ਹੈ ਜੀ, ਬੜਾ ਲੰਬਾ ਸਮੇਂ ਬਾਅਦ ਕਿਰਪਾ ਹੋਈ ਹੈ, ਪਰ ਇਹ ਕਿਵੇਂ ਸੁੱਟ ਦਿਆਂ ਮੈਂ? ਕਹਿੰਦੇ ਵੇਖ ਲੈ। ਕਹਿੰਦਾ ਜੀ ਇਹ ਤਾਂ ਬੜੀ ਮੁਸ਼ਕਲ ਹੈ। ਕਰਦਾ ਕਰਾਉਂਦਾ ਵਾਪਸੀ ਚਲਾ ਗਿਆ, ਜਾ ਕੇ ਘਰ ਵਾਲੀ ਨੂੰ ਕਹਿੰਦਾ ਵੀ ਇਦਾਂ ਕਿਹਾ ਸਾਧੂਆਂ ਨੇ। ਉਹ ਕਹਿੰਦੀ ਜਦੋਂ ਪਹਿਲਾਂ ਵੀ ਕਿਰਪਾ ਪਰਮਾਤਮਾ ਨਾਲ ਜੋੜ ਕੇ ਕੀਤੀ ਹੈ, ਕੱਖ ਵੀ ਨਹੀਂ ਸੀ ਆਪਣੇ ਕੋਲ, ਆਪਣਾ ਹੈ ਕੀ ਹੈ, ਵੱਟੇ ਵੀ ਉਹਨਾਂ ਦੇ ਆ, ਪਰਮਾਤਮਾ ਦੇ ਆ, ਆਪਾਂ ਵੀ ਉਹਦੇ ਆ, ਕੋਈ ਗੱਲ ਨਹੀਂ, ਜਿਵੇਂ ਉਹ ਕਹਿੰਦੇ ਆ ਕਰੋ। ਨਦੀ 'ਚ ਫੈਂਕ ਦਿੱਤੇ। ਇੱਥੇ ਬੜਾ ਵੱਡਾ ਪੁਆਇੰਟ ਹੈ ਸਮਝਣ ਵਾਲਾ। ਨਦੀ 'ਚ ਫੈਂਕ ਦਿੱਤੇ ਸੋਨੇ ਦੇ ਵੱਟੇ। ਹੁਣ ਲੋਕ ਨਾ ਜਦੋਂ ਰਾਹਗੀਰ ਆਉਂਦੇ ਸੀ, ਕਈ ਵਾਰੀ ਨਦੀ ਵਿੱਚ ਦੀ ਵੀ, ਕਈ ਵਾਰੀ ਬੇੜੀ ਤੇ ਵੀ ਆਉਂਦੇ ਇਹਦੀ ਦੁਕਾਨ ਤੇ।
ਲੰਘ ਕੇ ਜਦੋਂ ਲੋਕ ਆਉਂਦੇ ਆ, ਉਹ ਮਲਾਹ ਉਤਰਦੇ ਆ, ਉੱਥੇ ਤੁਰਦੇ ਫਿਰਦੇ ਆ, ਕਿਤੇ ਉਹ ਵੱਟੇ ਉਹਨਾਂ ਦੇ ਹੱਥ ਲੱਗ ਗਏ ਰਾਹਗੀਰਾਂ ਦੇ, ਜਿਹੜੇ ਇਹਦੀ ਦੁਕਾਨ ਤੇ ਆਉਂਦੇ ਸੀ। ਜਾ ਕੇ ਇਹਨੇ ਸੁੱਟ ਕੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਤੇ ਜਦੋਂ ਉਹ ਵਾਪਸ ਆਏ, ਉਹਨਾਂ ਨੇ ਚੁੱਕੇ, ਉਹ ਕਹਿੰਦੇ ਵੀ ਇਹ ਵੱਟੇ ਤਾਂ ਆਪਣੇ ਇੱਕੋ ਹੀ ਦੁਕਾਨਦਾਰ ਕੋਲੇ ਹੁੰਦੇ ਸੀਗੇ, ਜਿਹੜੇ ਸੇਠ ਕੋਲ ਆਪਾਂ ਜਾਂਦੇ ਆ, ਇਹ ਵਾਕਈ ਕੋਈ ਚੋਰੀ ਕਰਕੇ ਲਿਆਇਆ ਹੋਣਾ ਤੇ ਉਹਦੇ ਨੇ ਵੱਟੇ। ਇਮਾਨਦਾਰੀ ਨੂੰ ਇਮਾਨਦਾਰੀ ਕਿੱਦਾਂ ਖੱਟਦੀ ਹੈ। ਜਦੋਂ ਗਿਆ ਤੇ ਉਹਨਾਂ ਨੇ ਦਿਖਾਏ, ਕਹਿੰਦੇ ਜੀ ਇਹ ਤੁਹਾਡੇ ਲੱਗਦੇ ਆ, ਸਾਨੂੰ ਨਦੀ ਚੋਂ ਮਿਲਿਆ, ਪਾਣੀ ਘਟਿਆ ਸੀ, ਜਦੋਂ ਅਸੀਂ ਤੁਰੇ ਨਾ ਤੇ ਵੱਟੇ ਮਿਲੇ। ਹੈਰਾਨ ਹੋ ਗਿਆ ਦੇਖ ਕੇ, ਕਹਿੰਦਾ ਹਾਂ ਇਹ ਮੇਰੇ ਹੀ ਨੇ। ਰੱਖ ਲਏ ਕੋਲ ਜਾ ਕੇ, ਫਿਰ ਚਲਿਆ ਗਿਆ। ਕਹਿੰਦਾ ਆਹ ਵੇਖੋ ਜੀ, ਤੇ ਵਾਪਸ ਵੀ ਆ ਗਏ ਸੀ ਮੇਰੇ ਕੋਲੇ, ਹੁਣ ਦੱਸੋ ਮੈਂ ਕੀ ਕਰਾਂ, ਹੁਣ ਮੈਨੂੰ ਗਿਆਨ ਦਿਓ। ਉਹ ਕਹਿੰਦੇ ਭਲਿਆ ਬਸ ਇਸੇ 'ਚ ਹੀ ਗਿਆਨ ਹੈ, ਤੂੰ ਧੋਖਾ ਕਰਨਾ ਬੰਦ ਕਰ ਦਿੱਤਾ, ਤੂੰ ਇਮਾਨਦਾਰੀ ਰੱਖੀ, ਸੋਨੇ ਚਾਂਦੀ ਤੱਕ ਪਹੁੰਚ ਗਿਆ, ਤੇ ਵੇਖ ਤੂੰ ਧੋਖਾ ਨਹੀਂ ਕਰਦਾ ਸੀ, ਤੇਰੇ ਨਾਲ ਧੋਖਾ ਨਹੀਂ ਹੋਇਆ, ਉਹਨਾਂ ਦਾ ਮਨ ਹੀ ਨਹੀਂ ਬਣਿਆ ਵੀ ਅਸੀਂ ਰੱਖ ਲਈਏ, ਆ ਗਏ ਨਾ ਤੇਰੇ ਤੱਕ। ਬਸ ਆਹੀ ਗਿਆਨ ਹੈ, ਰੱਬ ਨਾਲ ਸੁਰਤ ਜੋੜ ਕੇ ਇਮਾਨਦਾਰੀ ਨਾਲ ਕੰਮ ਕਰਦਾ ਰਹਿ, ਤੋਟ ਨਹੀਂ ਆਏਗੀ। ਐਸਾ ਗਿਆਨ ਦਿੱਤਾ। ਸਾਡਾ ਹੈ ਹੀ ਨਹੀਂ ਕੁਛ, ਪ੍ਰਭ ਜੀਓ ਤੇਰਾ ਹੀ ਹੈ ਪ੍ਰਮਾਤਮਾ ਸਾਰਾ ਕੁਛ, ਸਾਡਾ ਕੁਛ ਵੀ ਨਹੀਂ ਹੈ। ਜਦੋਂ ਖੁਸ਼ ਹੋ ਗਿਆ, ਕਹਿੰਦਾ ਜੀ ਗਿਆਨ ਆ ਗਿਆ, ਜਿਹਦਾ ਉਹ ਮਦਦਗਾਰ ਬਣ ਜਾਂਦਾ, ਸਾਡੇ ਕੋਲ ਕੁਛ ਵੀ ਨਹੀਂ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ। ਜਿਸ ਮਨੁੱਖ ਦਾ ਸਹਾਈ ਗੁਰੂ ਬਣ ਜਾਂਦਾ ਹੈ, ਉਹਨੂੰ ਨਿਸ਼ਚਾ ਹੋ ਜਾਂਦਾ ਕਿ ਪ੍ਰਮਾਤਮਾ ਸਭ ਕੁਝ ਕਰ ਸਕਣ ਵਾਲਾ ਹੈ, ਜੀਵਾਂ ਪਾਸੋਂ ਸਭ ਕੁਝ ਕਰਾ ਸਕਣ ਵਾਲਾ ਹੈ, ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਸਭ ਦਾ ਮਾਲਕ ਹੈ। ਸਗਲੇ ਜੀ ਕੀਏ ਦਿਆਲਾ, ਸੋ ਪ੍ਰਭ ਅੰਤਰਜਾਮੀ। ਸਾਰੇ ਜੀਵ ਉਸੇ ਦਇਆ ਦੇ ਘਰ ਪ੍ਰਭੂ ਨੇ ਪੈਦਾ ਕੀਤੇ ਹੋਏ ਹਨ, ਪਰਮਾਤਮਾ ਨੇ। ਉਹ ਪ੍ਰਭੂ ਮਾਲਕ ਹਰੇਕ ਦੇ ਦਿਲ ਦੀ ਜਾਣਨ ਵਾਲਾ, ਉਹ ਤੇ ਜਾਣਦਾ ਅੰਦਰ ਦੀਆਂ।
ਉਹ ਤੋਂ ਲੁਕੋਇਆ ਜਾ ਸਕਦਾ ਕੁਛ ਨਹੀਂ। ਮੇਰਾ ਗੁਰ ਹੋਆ ਆਪ ਸਹਾਈ, ਮੇਰਾ ਗੁਰੂ ਜਿਸ ਮਨੁੱਖ ਦਾ ਮਦਦਗਾਰ ਆਪ ਬਣ ਜਾਂਦਾ ਹੈ, ਫਿਰ ਕੀ ਹੁੰਦਾ ਹੈ ਜੀ? ਸੂਖ ਸਹਿਜ ਆਨੰਦ ਮੰਗਲ ਰਸ ਅਚਰਜ ਭਈ ਵਡਾਈ। ਫਿਰ ਉਹਦੇ ਅੰਦਰ ਆਤਮਿਕ ਅਡੋਲਤਾ ਦੇ ਸੁੱਖ, ਆਨੰਦ, ਖੁਸ਼ੀਆਂ ਦੇ ਸਵਾਦ ਉਗੜ ਪੈਂਦੇ ਹੈ ਤੇ ਉਹ ਮਨੁੱਖ ਨੂੰ ਲੋਕ ਤੇ ਪਰਲੋਕ ਵਿੱਚ ਐਸੀ ਇੱਜ਼ਤ ਮਿਲਦੀ ਹੈ ਕਿ ਹੈਰਾਨ ਹੋ ਜਾਈਦਾ। ਅਚਰਜ ਵਡਾਈ ਭਾਵ ਹੈਰਾਨ ਕਰ ਦੇਣ ਵਾਲੀ ਵਡਿਆਈ ਪਰਮਾਤਮਾ ਬਖਸ਼ ਦਿੰਦਾ ਹੈ। ਗੁਰ ਕੀ ਸਰਣ ਪਏ ਭੈ ਨਾਸੇ ਸਾਚੀ ਦਰਗਹਿ ਮਾਨੇ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਆ ਕੇ ਪੈਂਦੇ ਐ, ਉਹਨਾਂ ਦੇ ਸਾਰੇ ਡਰ ਭਰਮ ਭਉ ਦੂਰ ਹੋ ਜਾਂਦੇ ਐ ਤੇ ਸਦਾ ਤੇ ਰਹਿਣ ਵਾਲੇ ਪ੍ਰਭੂ ਦੀ ਹਜ਼ੂਰੀ ਵਿੱਚ ਉਹਨਾਂ ਨੂੰ ਆਦਰ ਮਿਲਦਾ ਹੈ। ਗੁਣ ਗਾਵਤ ਆਰਾਧ ਨਾਮ ਹਰ ਆਏ ਆਪਣੇ ਥਾਨੇ। ਪਰਮਾਤਮਾ ਦੀ ਸਿਫਤ ਦੇ ਗੀਤ ਗਾ ਕੇ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਪਣੇ ਉਸ ਹਿਰਦੇ ਥਾਂ ਵਿੱਚ ਆ ਟਿਕਦੇ ਹਨ ਜਿੱਥੋਂ ਕੋਈ ਵਿਕਾਰ ਉਹਨੂੰ ਕੱਢ ਕੇ ਭਟਕਣਾ ਵਿੱਚ ਨਹੀਂ ਪਾ ਸਕਦਾ। ਜੈ ਜੈਕਾਰ ਕਰੈ ਸਭ ਉਸਤਤ। ਸੰਗਤ ਸਾਧ ਪਿਆਰੀ, ਜਿਸ ਮਨੁੱਖ ਨੂੰ ਗੁਰੂ ਦੀ ਸੰਗਤ ਪਿਆਰੀ ਲੱਗਣ ਲੱਗ ਪੈਂਦੀ ਹੈ ਤੇ ਸਾਰੀ ਲੁਕਾਈ ਉਹਦੀ ਵਡਿਆਈ ਕਰਦੀ ਹੈ, ਸੋਭਾ ਕਰਦੀ ਹੈ। ਸਾਧ ਬਲਿਹਾਰ ਜਾਓ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਇਸ ਤਰ੍ਹਾਂ ਮੈਂ ਵੀ ਆਪਣੇ ਮਾਲਕ ਤੋਂ ਸਦਾ ਸਦਕੇ ਜਾਂਦਾ ਹਾਂ, ਜਿਨੇ ਮੈਨੂੰ ਗੁਰੂ ਦੀ ਸ਼ਰਨ ਪਾ ਕੇ ਮੈਨੂੰ ਮਾਣ ਬਖਸ਼ਿਆ ਤੇ ਪੂਰੇ ਤੌਰ ਤੇ ਮੇਰੀ ਪੱਤ ਰੱਖੀ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਜਿਸ ਜਿਸ ਮਨੁੱਖ ਨੇ ਗੁਰੂ ਦਾ ਦਰਸ਼ਨ ਕੀਤਾ, ਉਹਨਾਂ ਨੂੰ ਪ੍ਰਭੂ ਦਾ ਮਿਲਾਪ ਪ੍ਰਾਪਤ ਹੋਇਆ ਤੇ ਉਹਨਾਂ ਨੂੰ ਆਤਮਿਕ ਜੀਵਨ ਦੀ ਸੂਝ ਪ੍ਰਾਪਤ ਹੋ ਗਈ ਤੇ ਪ੍ਰਭੂ ਦਾ ਨਾਮ ਸੁਣ ਕੇ ਉਹ ਮਨੁੱਖ ਵਿਕਾਰਾਂ ਦੇ ਹੱਲਿਆਂ ਤੋਂ ਬਚ ਗਿਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਆਨੰਦ ਸੇਤੀ ਘਰ ਆਇਆ। ਮਹਾਰਾਜ ਕਹਿੰਦੇ ਜਿਸ ਮਨੁੱਖ ਉੱਤੇ ਪਿਆਰਾ ਪ੍ਰਭੂ ਦਇਆਵਾਨ ਹੋ ਜਾਂਦਾ ਹੈ, ਉਹ ਮਨੁੱਖ ਆਤਮਿਕ ਆਨੰਦ ਨਾਲ ਪ੍ਰਭੂ ਚਰਨਾਂ ਵਿੱਚ ਲੀਨ ਤੇ ਆਨੰਦ ਭਰਪੂਰ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।